ਜਾਵਾਂਗੇ ਸਾਰੇ ਜੀ, ਜਾਵਾਂਗੇ ਸਾਰੇ।
ਮੰਗ ਪੱਤਰ ਹੀ ਦੇਣਾ, ਕੋਈ ਨਹੀਂ ਗਲਤੀ ਗੱਲ ਸਾਨੂੰ।
ਉਹ ਜਾਬਤਾ ਵੀ ਅੰਦਰ ਸਾਨੂੰ ਜਾਣ ਨਹੀਂ ਦਿੱਤਾ ਜਾਂਦਾ। ਅਸੀਂ ਸ਼ਾਂਤੀਮਈ ਤਰੀਕੇ ਨਾਲ
ਖੜੇ ਆ, ਖੜੇ ਆ। ਆਪ ਤੁਸੀਂ ਨਾਲ ਆਓ ਤਾਂ ਵੀ ਖੜੇ ਆ।
ਸਾਡੇ ਅਫਸਰ ਆ, ਸਾਡੇ ਏਰੀਏ ਦਾ ਇੱਥੇ ਰਹਿਣਾ ਉਹਨਾਂ ਨੇ।
ਲਓ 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 ਲਓ, ਪਰਮਿਸ਼ਨ ਲਓ ਜੋ ਤੁਸੀਂ ਕਹੋਗੇ। ਆਪ ਵੀ ਨਾਲ ਆਓ, ਤੁਸੀਂ ਵੀ ਲਾਓ।
ਆ ਵੀ ਨਾ ਲਾਓ।
ਨਾ ਨਾ, ਕੋਈ ਚੱਕਰ ਨਹੀਂ।
ਆਮ ਪਬਲਿਕ ਨੂੰ ਪਰੇਸ਼ਾਨ ਨਾ ਕਰੋ। ਲਾ ਕੇ ਅਸੀਂ ਨਹੀਂ ਰੋਕਣਾ ਚਾਹੁੰਦੇ ਆਮ ਪਬਲਿਕ ਨੂੰ। ਅਸੀਂ ਆਮ ਪਬਲਿਕ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ। ਅਸੀਂ ਇਸ ਦੇਸ਼ ਦੇ ਨਾਗਰਿਕ ਹਾਂ, ਅਸੀਂ ਸੰਵਿਧਾਨ ਦੀ ਪਾਲਣਾ ਕਰਨ ਵਾਲੇ ਲੋਕ ਹਾਂ। ਆਮ ਪਬਲਿਕ ਨੂੰ ਪਰੇਸ਼ਾਨ ਕਿਉਂ ਕੀਤਾ ਬੈਰੀਕੇਡ ਲਾ ਕੇ? ਅਸੀਂ ਕੋਈ ਅੰਦਰ ਟਰੈਕਟਰ ਉੱਤੇ ਚੜ੍ਹ ਰਹੇ ਹਾਂ ਜਾ ਕੇ ਐਸਡੀਐਮ ਕੰਪਲੈਕਸ ਦੇ?
ਇਹਨਾਂ ਨੇ ਅੰਦਰ ਲੱਗਣਾ ਸਾਈਡ ਤੇ ਲਾ ਕੇ ਦੇ ਕੇ ਮੁੜੇ ਆਉਂਦੇ ਜੀ।
ਅਸੀਂ ਮੰਗ ਪੱਤਰ ਦੇਣ ਆਏ ਹਾਂ।
ਉਹ ਨਹੀਂ ਨਹੀਂ, ਤੁਸੀਂ ਜਾਣ ਕੇ ਮਾਹੌਲ ਹੀ ਐ ਬਣਾ ਦਿੰਦੇ।
ਮਾਹੌਲ ਤੁਸੀਂ ਖੁਦ ਕ੍ਰੀਏਟ ਕਰ ਰਹੇ ਹੋ।
ਨਹੀਂ ਲੱਗਦਾ ਬੈਰੀਕੇਡ ਦਾ ਇਹਦਾ ਕੀ ਲਾਉਣ ਦੀ ਲੋੜ ਸੀ? ਕੋਈ ਤਾਂ ਚੱਕਰ ਹੀ ਨਹੀਂ ਜੀ। ਅਸੀਂ ਉਸ ਕਰਦੇ ਨਹੀਂ।
ਅਸੀਂ ਪਿੱਛੇ ਸ਼ਾਂਤੀਮਈ ਤਰੀਕੇ ਨਾਲ ਆਏ, ਬੋਸ ਦਾ ਵਿਗਾੜੀ ਕੋਈ, ਬਿਲਕੁਲ ਇੱਕ ਸਾਈਡ ਤੇ ਆਏ ਆ, ਕੋਆਪਰੇਟ ਕਰ ਰਹੇ ਹਾਂ। ਤੁਸੀਂ ਕੋਆਪਰੇਟ ਕਰੋ ਸਾਨੂੰ।
ਇੰਨਾ ਕਿ ਧੱਕਾ ਵਧੀਆ ਜੀ, ਪਹਿਲਾਂ ਘੱਟ ਜ਼ਿਆਦਾ ਕਰੇ ਨਹੀਂ।
ਮਾਰੋ ਮਾਰੋ ਸਾਈਡ। ਆ ਰਹੇ ਆ ਸਰ, ਆ ਰਹੇ।
ਆਹ ਸਾਈਡ ਤੇ ਕਰ।